ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰਪੰਚ ਸਾਹਿਬ ਕੋਲ ਪਹੁੰਚ ਚੁੱਕੇ ਹਾਂ ਜੀ, ਪਿੰਡ ਮਾਲੀਆ, ਜ਼ਿਲ੍ਹਾ ਗੁਰਦਾਸਪੁਰ, ਮੇਰੇ ਤਹਿਸੀਲ ਬਟਾਲਾ, ਨਜ਼ਦੀਕ ਮਿਰਜ਼ੇ ਕੀ ਕਾਦੀਆਂ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ। ਸਰਪੰਚ ਸਾਹਿਬ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਚਲੋ। ਠੀਕ ਠਾਕ ਜੀ ਸ਼ੁਕਰ ਮਹਾਰਾਜ ਦਾ ਕਿਤੇ ਤੁਸੀਂ ਦਰਸ਼ਨ ਦਿੱਤੇ ਆ।
ਹੋਰ ਤੁਸੀਂ? ਵਧੀਆ।
ਲੋਕੀ ਮੈਨੂੰ ਫੋਨ ਕਰਕੇ ਕਹਿੰਦੇ ਆ ਵੀ ਤੁਸੀਂ ਗਾਇਬ ਰਹਿੰਦੇ ਹੋ। ਗਾਇਬ ਇਦਾਂ ਰਿਹਾ ਵੀ ਇਹਨਾਂ ਦਾ ਨਹੀਂ ਵੀਰ ਕਸੂਰ, ਤੁਹਾਡਾ ਨਹੀਂਗਾ।
ਹਾਂਜੀ ਜੀ।
ਮੇਰੇ ਕੋਲ ਨਾ ਪਿਛਲੇ ਗੇੜੇ 'ਚ ਪਸ਼ੂਆਂ ਦੇ ਦੋ ਝੋਟੀਆਂ ਦੇ ਬੱਚੇ ਮਰ ਗਏ।
ਬੱਚੇ ਮਰ ਗਏ।
ਤੇ ਫਿਰ ਮੈਂ ਉਹ ਵਾਧ ਘੱਟ ਕਰਕੇ ਵੇਚੀ।
ਨਹੀਂ, ਫਿਰ ਕਰਨੇ ਪੈਂਦੇ।
ਮੈਂ ਇਦਾਂ ਵਾ ਵੀ ਬਹੁਤਾ ਫਿਰ ਨਹੀਂਗਾ ਭੱਜ ਦੌੜ ਕਰਦਾ ਹੁੰਦਾ, ਜਿਹੜੇ ਪਿਛਲਾ ਸਟਾਕ ਹੈ ਉਹਨੂੰ ਕਰਨਾ, ਫਿਰ ਨਵੇਂ ਸਿਰੇ ਲਿਆਉਣਾ। ਐਡੀ ਕਾਹਲੀ ਵਾਲਾ ਮੈਂ ਕਦੇ ਕੰਮ ਨਹੀਂ ਕੀਤਾ।
ਬਿਲਕੁਲ।
ਠੀਕ ਹੈ ਜੀ। ਬਾਕੀ ਚਲੋ ਵਾਹਿਗੁਰੂ ਦੀ ਬੜੀ ਕਿਰਪਾ ਵਾ, ਕੰਮ ਚੱਲ ਚੱਲੀ ਜਾਂਦਾ ਵਾ, ਸਤਿਗੁਰ ਦੀ ਮਿਹਰ ਆ।
ਹਾਂਜੀ, ਹਾਂਜੀ।
ਤੇ ਬੇਨਤੀ ਇਹ ਆ ਵੀ ਅੱਜ ਛੇ ਝੋਟੀਆਂ ਨੇ।
ਠੀਕ ਆ।
ਛੇ ਟੌਪ ਕਲਾਸ ਨੇ।
ਠੀਕ।
ਜਿੱਦਾਂ ਦੀ ਕਿਸੇ ਨੇ ਲੈਣੀ ਆ, ਛੋਟੀ ਰੇਂਜ ਵੀ ਆ, ਵੱਡੀ ਵੀ ਆ, ਹਰ ਇੱਕ, ਪਰ ਉਹ ਰੇਂਜ ਨਹੀਂ ਵੀ ਅਸੀਂ 2 ਲੱਖ, 2.5 ਲੱਖ ਮੰਗ ਲਈਏ।
ਹਰੇਕ ਸਾਈਜ਼। ਛੋਟੇ।
ਸਾਡੀ ਉਹੀ ਆ ਵੀ ਜਿਹੜੀ ਆਮ ਬੰਦੇ ਦੀ ਪਹੁੰਚ ਵਿੱਚ।
ਬਸ ਠੀਕ ਆ।
ਤੇ ਆਹ ਝੋਟੀ ਵੇਖਿਓ।
ਹਾਂਜੀ।
ਇਹਨੂੰ ਸੂਈ ਨੂੰ ਸੰਦੀਪ 10 ਕੁ ਦਿਨ ਹੋ ਗਏ ਆ।
ਅੱਛਾ ਜੀ।
ਤੇ ਇਸ ਟਾਈਮ ਇਹਦੇ ਕੋਲ ਨਾ 10 ਤੋਂ 11 ਕਿਲੋ ਦੁੱਧ ਆ।
ਦੁੱਧ ਹੈਗਾ।
ਸਹੀ ਜਿਹੜਾ ਮਤਲਬ ਉਹ ਦੁੱਧ ਵਾ ਜਿਹੜਾ ਵੀ ਭਾਂਡੇ 'ਚ ਪੈਣਾ ਹੈ।
ਪੈਣਾ।
ਤੇ ਪਹਿਲਾ ਸੂਆ।
ਹਾਂਜੀ।
ਥਣ ਵੇਖੋ ਕਿਦਾਂ ਦਾ
ਲੈ ਸ਼ੰਭੂ, ਤੋਰੋ ਮਾਮਾ ਜੀ, ਤੋਰੋ ਕਰ।
ਐ ਚਮਕ ਦਮਕ ਵਾਲੀ ਪਰਮਾਤਮਾ ਕਿਰਪਾ ਕਰੇ।
ਦਿਖਾ ਕਰ ਚਲੋ। ਦਿਖਾ। ਬੜਾ ਜ਼ਬਰਦਸਤ ਆ।
ਜਿਹੜਾ ਲੈ ਗਿਆ ਗਾਹਕ ਬਣ ਜੂ।
ਹਾਂ, ਵੇਖ।
ਬਹੁਤ ਜ਼ਿਆਦਾ ਚੋਣ ਚਾਣ ਚੰਗੀ।
ਬਾਈ ਜੀ, ਮਾਲ ਸਾਰਾ ਉਧਰਲਾ?
ਮਾਲ ਸਾਰਾ ਵੀ।
ਕੱਟੀ ਮਗਰ?
ਇਹਦੇ ਮਗਰ ਕੱਟਾ।
ਕੱਟਾ।
ਇੱਕੋ ਮਗਰ ਕੱਟੀ, ਉਹ ਆਪ ਵੀ ਕੱਟੀ ਆ।
ਲਓ ਜੀ।
ਉਹ ਵਿਖਾਉਨੇ ਆ, ਸਾਰੀ ਵੀਡੀਓ ਵਿਖਾਉਨੇ ਆ।
ਬੜੀ ਜ਼ਬਰਦਸਤ ਝੋਟੀ ਆ ਨਰੋਈ।
ਪੂਰੀ ਫੁੱਲ ਅਸਲੀ ਪਿੱਠ ਵੇਖੋ ਕਿੱਡੀ ਐ, ਸਿੱਧੀ ਗਾਡਰ ਵਰਗੀ ਆ, ਪਤਲੀ ਚਮੜੀ ਦੀ।
ਥਣ ਅਸਲ ਸੰਭਾ ਲੱਗਾ ਨਾ। ਆ ਜਾਓ ਜੀ, ਆ ਜਾਓ।
ਸਿੰਗ ਸੁੰਗ ਐ ਸੋਹਣਾ ਕਿਨਾਰੀ ਵਾਲਾ ਲੱਗਾ।
ਭਾਅ ਸੁੱਟਦੀ ਵਾਲੇ ਕੰਮ ਹੀ ਹੋਵੇ ਬਾਈ।
ਮੈਂ ਬਾਈ ਭਾਅ ਭੂ ਵਾਲਾ ਕੰਮ ਹੀ ਨਹੀਂ ਕਰਦਾ ਹੁੰਦਾ, ਮੈਨੂੰ ਤਾਂ ਹੁੰਦਾ ਕੋਈ 2-2 ਹਜ਼ਾਰ ਵੀ ਪਾਈ।
ਹਾਂ, ਬਾਜੀ।
ਛੇ ਝੋਟੀਆਂ ਅਸੀਂ 10-12 ਹਜ਼ਾਰ। ਹੋਰ ਅਸੀਂ ਕਿਹੜਾ ਡੀਸੀ ਲੱਗੇ ਆ, ਸਿੱਧੀ ਗੱਲ ਆ।
ਹਾਂਜੀ, ਬੋਲੋ।
1,10,000 ਦੀ ਦੇ ਦੇਣੀ ਆ।
ਠੀਕ ਆ।
ਮੁੱਲ 30 ਵੀ ਕਰਨਾ ਨਾ ਮੈਂ ਤੇ ਜੱਚੂਗਾ।
ਜੱਚੂਗਾ।
ਹੈਨਾ? ਤੇ ਜਾਓ ਹੁਣ ਇਹਦੋਂ ਫ੍ਰੀ ਕਿਤੋਂ ਨਹੀਂ ਜੇ ਮਿਲਣੀ, ਮੈਂ ਵੀ ਗੱਲ ਤੁਹਾਨੂੰ ਕਹਿ ਦੇਣਾ। 1000 ਛੋੜ ਜੀ।
ਲਓ, 1,09,000 ਦੀ।
ਹਾਂ।
ਰੇਟ ਵੇਖ ਲਓ ਸਰਪੰਚ ਸਾਹਿਬ ਦਾ।
ਬਿਲਕੁਲ।
ਐਵੇਂ ਨਹੀਂ ਸਰਪੰਚੀ ਮਿਲੀ ਬਾਈ ਨੂੰ।
ਹਾਂ।
ਕਿਸੇ ਖਾਸੀ ਹਨਾ ਜੀ।
ਆਹ ਵੇਖਿਓ। ਆਹ ਸੰਦੀਪ ਵੇਖਿਓ।
ਹਾਂਜੀ।
ਸੰਦੀਪ, ਇਹਨੂੰ ਸੂਈ ਨੂੰ ਅੱਜ ਚੌਥਾ ਦਿਨ ਆ।
ਅੱਛਾ।
ਜਿਹੜਾ ਮਰਜੀ ਦੋ ਟਾਈਮ, ਤਿੰਨ ਟਾਈਮ ਚੋ ਲੇ।
ਲੈ, ਪਿੱਠ ਵਹਾ ਵਾਹ ਜੀ।
ਦੂਜਾ ਸੂਆ। ਜਿੱਦਾਂ ਭਲਵਾਨ ਦੀ ਭੈਣ ਨਹੀਂ ਤੁਰਦੀ,
ਹਾਂ, ਉਹ ਚੀਜ਼ ਆ। ਕੰਮ ਆ।
ਅੱਜ ਚੌਥੇ ਦਿਨ 11 ਕਿਲੋ।
ਹਾਂ।
ਤੇ ਜਿਹੜਾ ਵੀ ਲੈ ਜਾਏਗਾ, ਜੇ ਧਾਰ ਨਹੀਂ ਮਾਰੂਗਾ।
ਪਿੱਠ ਦੀ ਬੜੀ ਖਿੱਚੀ ਕਰਾਏਗਾ।
ਚਵਾਈ ਇਦਾਂ ਦੀ ਸੰਦੀਪ ਲੱਗੀ ਆ।
ਹਾਂਜੀ।
ਵੀ ਕਿਤੇ ਕਾਹ ਬਾਤ।
ਹਾਂ।
ਨਜ਼ਾਰੇ ਵਾਲੀ ਚੀਜ਼।
ਐਂਡ ਹੀ ਹੈ ਬਾਈ ਜੀ, ਐਂਡ ਹੀ ਹੈ, ਐਂਡ ਆ, ਐਂਡ ਆ।
ਤੇ ਦੁੱਧ ਪਹਿਲੇ ਸੂਏ ਨੇ ਦਿੱਤਾ 12।
ਅੱਛਾ ਜੀ।
ਐਤਕੀ ਜਿੱਡੀ ਚੋਣ ਚਾਣ ਦੀ ਸਟਾਰਟਿੰਗ ਹੈ ਨਾ ਇਹਦੀ।
ਹਾਂਜੀ।
ਮੈਨੂੰ ਪਤਾ ਪੱਕਾ ਵੀ ਦੁੱਧ ਐਤਕੀ ਸਹੀ ਸਾਂਭ ਵਾਲੇ ਥਾਂ ਚਲੇਗੀ 14 ਕਿਲੋ।
ਹਾਂਜੀ।
14 ਕਿਲੋ ਪੱਕਾ 14 ਕਿਲੋ।
ਕਰੂਗੀ ਹਨਾ? ਪੱਕਾ। ਆ ਜਾਓ ਜੀ।
ਬਾਕੀ ਬਰੀਕ ਬਰੂਕ ਬੜੀ ਆ, ਜਾਨ ਵਾਲੀ ਆ। ਇਹਨੂੰ ਕਹਿੰਦੇ ਛੋਟੀ ਗੋਡੀ ਵਾਲੀ। ਇਹ ਉਹ ਚੀਜ਼ ਆ, ਇਹ ਗੰਢ ਵਾਲੀ ਮਹਿੰ ਆ।
ਆ ਜਾਓ, ਲਿਆਓ ਜੀ।
ਮੱਝਾਂ ਸਾਰੀਆਂ ਬਾਈ ਸਿਰੇ ਸੈੱਟ ਆ, ਐਵੇਂ ਨਹੀਂ ਆ ਵੀ ਮੁੱਲ।
ਨਹੀਂ, ਠੀਕ ਹੈ ਬਾਈ, ਫਿਰ ਐਂਡ ਹੀ ਆ।
ਹਾਂ।
ਫੜ, ਫੜ।
ਆ ਜਾਓ, ਇੱਧਰ ਆਓ।
ਲਓ ਜੀ, ਲਓ ਸਰ, ਲਓ।
ਸੰਜੇ ਜੀ ਆਓ ਇੱਧਰ, ਇਹੋ ਜਿਹੀ ਫੋਟੋ ਖਿਚਾਇਆ ਕਰੋ। ਲੈ ਸ਼ੰਭੂ, ਠੀਕ ਆ। ਹਾਂਜੀ, ਫਿਰ ਬੋਲੋ।
ਨਹੀਂ ਵੀ ਇਹ ਨਾ ਇਹਦੇ ਨਾਲ ਦੀਆਂ ਮੈਂ ਪਹਿਲਾਂ ਵੇਚੀਆਂ ਨੇ 25 ਦੀਆਂ, 30 ਦੀਆਂ। ਵੇਚੀਆਂ ਨਾ?
ਵੇਚੀਆਂ।
ਪਰ ਅੱਜ ਮੰਦਾ ਪਾਤਾ ਜੇ, ਜੇ ਹੁਣ ਵੀ ਨਾ ਕੋਈ ਮੰਨਿਆ ਤੇ ਫੇਰ ਰੱਬ ਦਾ ਹੀ ਨਾਮ ਆ। 1.10 ਵਾ ਇਹਦਾ ਵੀ ਮੁੱਲ, ਪਰ ਨਹੀਂ ਕਰਨਾ, ਪੰਜ ਛੋਟ ਆ, ਲਓ। ਪੰਜ ਦੀ ਦੇ ਦੇਣੀ।
ਵੇਖ ਲਓ, 1,05,000 ਦੀ ਤੇ ਦੇ ਕੇ ਆਵੇ।
14 ਕਿਲੋ ਮੈਂ ਦੁੱਧ ਨਾ ਦਿੱਤਾ ਤੇ ਗੱਲ ਕਰੋ। ਅੱਜ
ਅੱਜ ਕਹਿੰਦੇ ਆ ਕਿ ਰੇਟ ਆਵੇ, ਆ ਗੁਰਸ਼ਿੰਦਰ ਰੇਟ ਆ।
ਅੱਜ 11 ਨਾ ਹੋਵੇ, ਘਰ ਗਈ ਮੈਂਹ ਲੈ ਆਵਾਂਗੇ।
ਨਹੀਂ, ਠੀਕ ਹੈ।
ਹਾਂ, ਤੇ ਬੋਲਾ ਤੇ ਬੋਲਾ ਪਾੜ ਬੋਲਾ।
ਇਹ ਠੀਕ ਹੈ।
ਬੋਲਾ ਪਾੜ 14 ਕਿਲੋ ਵਾਲੀ ਮੈਂਹ ਵਾ ਤੇ ਇੱਕ ਪੰਜ ਦੀ।
ਬੋਲਾ ਪਾੜ ਦਾ। ਲਓ ਜੀ, ਅੱਛਾ, ਖੀਰੀ ਆ ਗਈ।
ਇੱਕ ਮਿੰਟ, ਇੱਕ ਮਿੰਟ, ਰੋਕੀ, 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 ਰੋਕੀ।
ਮਾਮਾ ਜੀ, ਰੁਕ ਜਾ ਇੱਕ ਮਿੰਟ।
ਰੋਕੀ।
ਇਹ ਮਾੜਾ ਮੂੰਹ ਵਖਾਓ, ਪਿੱਛੇ ਰੱਖ।
ਐ ਨੂੰ ਕਰ ਬਈ। ਇਹ ਨਗੀਨਾ।
ਹਾਂ।
ਇਹ ਵੇਖ ਨਗੀਨਾ, ਇਹ ਖੀਰੀ ਹੈ।
ਖੀਰੀ।
ਮਗਰ ਵੀ ਇਹਦੇ ਕੱਟੀ ਹੈ।
ਅੱਛਾ।
ਤੇ ਪਰਸੋਂ ਚੌਥ ਦੀ ਸੂਈ ਹੈ, ਚੌਥਾ ਦਿਨ ਹੋਊਗਾ ਅੱਜ।
ਸਿੰਗ ਵੇਖ ਲਓ।
ਅੱਜ 9 ਕਿਲੋ ਬੋਲਾ।
ਅੱਛਾ।
ਅੱਜ ਪਤਾ ਨਹੀਂ ਮਹਾਰਾਜ ਨੇ ਕੀ, ਆ ਵੇਖ ਥਣ ਥੁਣ ਦੀ ਕੁਆਲਿਟੀ ਵਿਖਾ ਯਾਰ ਨੇੜਿਓਂ ਕਰਕੇ ਹਰ ਇੱਕ ਭੈਣ ਭਰਾ।
ਵਾਹ ਜੀ ਵਾਹ।
ਤੇ ਵੇਖੀਂ ਤੁਰਦੀ।
ਤੋਰੋ।
ਤੋਰਾ ਵੇਖੀਂ, ਲੇਵਾ ਵੇਖੀਂ।
ਕਰਾਂ ਦੀ।
ਐ ਨਜ਼ਾਰੇ ਬੰਧੂ ਜਿਹੜਾ ਲੈ ਗਿਆ ਨਾ, ਚੰਡੀਗੜ੍ਹ ਏਰੀਆ 'ਚ ਭੇਜਣੀ ਆ ਜੇ ਬਾਈ ਫੋਨ ਆ ਗਿਆ ਨਾ।
ਸ਼ੰਭੂ। ਬਾਈ ਜੀ, ਇੱਕ ਜੋ ਮਰਜ਼ੀ ਹੈ। ਐਂਡ ਪੀਸ ਹੀ
ਐਂਡ ਪੀਸ ਆ। ਅਜੇ ਮਾੜੀ ਮੋਟੀ ਭਾਲ ਆ ਝੋਟੀ ਦੇ, ਆ ਚੌਥਾ ਦਿਨ।
ਨਹੀਂ ਬਾਈ ਜੀ, ਹੁਣ ਦੱਸੋ ਇਹਦੇ ਉੱਪਰ ਕੀ ਹੈ ਹੁਣ ਦੱਸੋ?
ਹਾਂ।
ਕਿੰਨੀ ਮਿਹਨਤ ਲਾਈ ਹੋਣੀ ਬਣਾਉਣਾ।
ਮਿਹਨਤ ਵੀ ਲਾਈ, ਫਿਰ ਵੇਖ ਇੰਨਾ ਜਿੰਨੇ ਕੁ ਦੀ ਆ ਅਸੀਂ ਦੇ ਦੇਣੀ ਆ ਨਾ, ਓਨੇ ਪੈਸੇ ਤੇ ਲੋਕੀ ਖਰਚਾ ਉਦੋਂ ਵੱਧ ਆ ਜਾਂਦਾ ਪਾਲਣ ਤੇ। ਇਹ ਸਵਾਤੀ ਆ 2, 2.25 ਸਾਲ ਦੀ ਅਗਲੇ। ਬਾਕੀ ਜਿਹੜਾ ਲੈ ਜਾਂਦਾ ਉਹ ਗੀਤ ਗਾਇਆ ਕਰੂਗਾ।
ਨਾਲੇ ਖੀਰੀ ਆ।
ਫੇਰ ਵਾਧੇ ਦੀ।
ਹਨਾ ਬਾਈ ਜੀ?
ਇਹ ਤੀਜੇ ਸੂਏ ਛੇ ਦੰਦ ਸੂਣੀ ਆ, ਦੂਜੇ ਸੂਏ ਚੌਗੀ ਸੂ ਪਣੀ।
ਠੀਕ ਆ।
ਤੇ ਤੀਜੇ ਸੂਏ ਚ ਜਾ ਕੇ ਤੇ ਛੇ ਦੰਦ ਸੂਗੀ। ਬਰੀਕ ਬਰੂਕ ਬੜੀ ਐ। ਇਹ ਨਹੀਂ ਮੈਂ ਕਹਿੰਦਾ ਵੀ ਇਹ ਦੁੱਧ ਦਊਗੀ 15 ਕਿਲੋ, 18 ਕਿਲੋ, ਇਹਨੇ ਦੁੱਧ ਦੇਣਾ ਵਾ 10 ਜਾਂ 11 ਕਿਲੋ ਹੀ।
ਹਾਂਜੀ।
ਹੋ ਸਕਦਾ 12 ਦੇ ਦੇ ਵਧੀਆ, ਪਰ ਇਹਦਾ ਇੰਨਾ ਹੀ ਬਹੁਤ ਆ। ਸਹੀ ਗੱਲ ਹੈ ਕਿ ਨਹੀਂ ਬਾਈ?
ਇਹ ਫੜ, ਫੜ।
ਵੇਖ, ਪਿੱਠ ਵੇਖ ਇਹਦੀ ਕਿਦਾਂ ਗੋਲੇ ਵਾਲੀ।
ਇੱਧਰ ਆ ਜਾਓ। ਠੀਕ ਆ।
ਐ ਗੋਲਾ।
ਬਣ ਗਈ ਗੱਲ।
ਅੱਜ ਇਹ ਵੀ ਉੱਡਦੀ ਜਾਊਗੀ।
ਹਾਂ।
ਜੇ ਤੁਹਾਡੇ ਭਰਾ ਨੇ ਨਾ ਇੱਕੋ ਗੱਲ ਕਰ ਦੇਣੀ, ਉਹਦੇ ਬਰਾਬਰ ਹੀ ਦੇ ਦੇਣੀ ਜੇ ਮੁੱਲ।
ਇੱਕ ਪੰਜ ਦੀ।
ਹਾਂ, ਇਹ 1.25 ਮੰਗਿਆ ਵੀ
ਵੇਖੋ, 1,05,000 ਦੀ।
ਹਾਂ, ਇਹ 1.25 ਮੰਗਿਆ 20 ਝੋਟੀ ਵਿਕਣੀ ਆ। ਨਾ ਵਿਕੇਗੀ ਤੇ ਗੱਲ ਕਰਿਓ।
ਬਾਈ ਜੀ, ਕਿੰਨਾ ਖਰਚਾ ਆਇਆ ਹੋਣਾ?
ਖਰਚਾ ਆਇਆ ਵਾ, ਫਿਰ ਵੇਖੋ ਸਾਡੀ ਵੀ ਇਹਦੇ ਵਿੱਚ ਸਾਨੂੰ ਵੀ 6000 ਖਰਚਾ ਆਇਆ ਜੇ ਲਿਆਉਣ ਦਾ ਵੀ।
ਲਿਆਉਣ ਦਾ।
ਤੇ ਫਿਰ ਵੀ ਉੱਪਰ ਵੀ ਆ ਮਾੜਾ ਮੋਟਾ ਮਾਰਜਨ ਵੀ ਰੱਖਿਆ। ਜੇ ਹੁਣ ਵੀ ਕੋਈ ਕਹਵੇ ਨਾ ਵੀ ਯਾਰ ਐਵੇਂ ਹੀ ਕਰ ਛੱਡਿਆ, ਫਿਰ ਕਹਿ ਦੇ ਤੇ ਕਹਿ ਦੇ। ਇਹਦੋਂ ਅੱਗੇ ਰੱਬ ਦਾ ਨਾਮ।
ਬਿਲਕੁਲ ਜਾਇਜ਼ ਹੀ, ਇਹਦੋਂ ਜਾਇਜ਼ ਹੀ ਆ ਬਸ।
ਇਹਦੋਂ ਅੱਗੇ ਸੰਦੀਪ, ਇਹਦੋਂ ਮੁਫਤ ਹੁਣ ਕਿਤੇ ਨਹੀਂ ਮਿਲਣੀ।
ਰੱਬ ਦਾ ਨਾਂ ਹੀ ਆ ਹੁਣ। ਬਿਲਕੁਲ, ਬਿਲਕੁਲ ਜੀ।
ਜਿਹੜਾ ਲੈ ਗਿਆ ਉਹ ਗੀਤ ਗਾਇਆ ਕਰੂ।
ਬਾਬਾ ਠੀਕ ਹੈ।
ਆਹ ਵੱਡੀਆਂ ਨੇ ਝੋਟੀਆਂ।
ਇਹ ਹੁਣ ਵੱਡੇ ਆ ਗਏ ਪੀਸ ਨਾ ਜੀ।
ਹਾਂ, ਇਹ ਵੱਡੀਆਂ ਨੇ ਝੋਟੀਆਂ।
ਸ਼ੰਭੂ ਦਿਖਾ, ਜੈਡ ਬਲੈਕ ਤੇ ਵੇਖੋ ਕਰਾਂ।
ਇਹ ਬਾਈ ਛੇ ਦੰਦ ਹੈ।
ਅੱਛਾ।
ਛੇ ਦੰਦ ਤੇ ਵੇਖ ਇਹਦਾ ਹਾਈਟ ਵੇਖ, ਲੰਬਾਈ ਲੰਬੂਈ ਹਰ ਗੱਲ ਚ ਕਹੇ ਚ ਪੂਰੀ।
ਅੱਜ ਛੇਵਾਂ ਦਿਨ ਸੂਈ ਨੂੰ ਆ।
ਦੁੱਧ ਬਾਈ ਜੀ?
ਦੁੱਧ ਜੇ ਕੰਡੇ ਰੱਖ ਕੇ ਕੋਈ ਲੈ ਜਾਏਗਾ ਤੇ 12 ਕਿਲੋ ਆ। ਅੱਛਾ। ਠੀਕ ਆ ਜੀ।
ਠੀਕ ਆ।
ਤੇ ਜੇ ਚਵਾ ਚੂ ਕੇ ਲੀਟਰ ਵਾਲਾ ਝੱਗਾ ਮਾਰ ਕੇ ਓਦਾਂ ਕਹਿਣਾ, ਹਾਂ। 14 ਕਿਲੋ।
14।
ਛੇਵੇਂ ਦਿਨ। ਤੇ ਮੈਂਹ ਦੁੱਧ ਦਊਗੀ 16 ਕਿਲੋ, 15 ਕਿਲੋ, ਇਹ ਤੋਂ ਘੱਟ ਨਹੀਂ।
ਫੁੱਲ ਵੱਡੀ, ਫੁੱਲ ਵੱਡੀ ਸਮਝ ਕੇ ਆਇਆ ਤੇ ਜੈਡ ਬਲੈਕ ਹੈ।
ਫੁੱਲ ਸਾਈਜ਼। ਹਾਂ।
ਨਸਲ ਆ ਨਸਲ। ਗਰਸਿੰਦਰ ਜੀ, ਥਣ ਥੁਣ ਵੇਖ ਲਓ ਕਿੱਡਾ ਵਿਥੇ ਲੱਗਾ ਹੈ।
ਬਹੁਤ ਜ਼ਿਆਦਾ ਜ਼ਬਰ ਚੀਜ਼ਾਂ ਵੇਖ ਬਾਈ, ਇਹ ਤਾਂ ਮੈਂ ਪਹਿਲਾਂ ਇਰਾਦਾ ਬਣਾਇਆ ਸੀ ਵੀ ਵੀਡੀਓ 'ਚ ਨਾ ਪਾਵਾਂ।
ਹਾਂ।
ਪਤਾ ਕੀ ਗੱਲ ਹੁੰਦੀ ਆ ਵੀ ਗਾਹਕ ਨਾ ਕਹਿ ਦਿੰਦੇ ਯਾਰ ਆਪਣਾ ਮੁੱਲ ਜ਼ਿਆਦਾ ਕਰ ਦਿੱਤੇ।
ਹਾਂ।
ਤੇ ਐਡੇ ਐਡੇ ਜਾਨਵਰ ਹੁਣ ਪੈਸੇ ਨਾਲ ਮਿਲਦੇ ਆ। ਠੀਕ ਹੈ ਨਾ?
ਬਿਲਕੁਲ।
ਜੇ ਅਸਲ ਝੋਟੀ ਆ, ਇਹਨਾਂ ਨੇ ਮਾਲਕਾਂ ਨੇ ਇਹ ਗੱਲ ਕਹੀ ਆ ਵੀ 14 ਕਿਲੋ ਦੁੱਧ ਦਿੱਤਾ ਵਾ ਪਹਿਲਣ ਨੇ।
ਹਾਂਜੀ।
ਤੇ ਐਤਕੀਂ ਇਹਦੀ ਸਟਾਰਟਿੰਗ ਹੀ ਇੱਥੋਂ ਹੋਈ ਆ, ਅੱਜ ਛੇਵੇਂ ਦਿਨ।
ਛੇਵੇਂ ਦਿਨ।
ਹਾਂ।
ਬੰਨ੍ਹੋ ਜੀ।
ਹਾਂ।
ਹਾਂਜੀ ਗਰਸਿੰਦਰ ਜੀ।
ਕੀ ਕਵਾਂ ਹੁਣ ਮੈਂ, ਇਹ ਡੇਢ ਦੀ ਵੀ ਸਸਤੀ। ਪਰ ਹੁਣ ਡੇਢ ਮੰਗ ਕੇ ਤੇ ਫਿਰ ਨਾ ਨਾਂ ਹੀ ਬਦਨਾਮ ਹੋ ਜਾਂਦਾ। 1.30 ਮੁੱਲ ਆ ਵੈਸੇ। ਇਹਦੇ ਚੋਂ ਵੀ ਪੰਜ ਹੀ ਛੋਟ ਆ ਯਾਰ। ਨਾ ਵੀ ਕੋਈ ਬਣੇਗਾ ਤਾਂ ਜਾ ਲੈ ਜੇ ਯਾਰ।
ਲਓ ਜੀ, 1.25 ਲੱਖ ਦੀ ਝੋਟੀ ਆ।
ਜਾ ਲੈ ਬਸ ਫੋਨ ਵੇਖੀ ਛੋਟ 200 ਰੁਪਈਆ ਹੀ ਜੇ।
ਇਹ ਖੜਨੀ ਹੈ, ਵੇਖੀ 200 ਹੀ ਛੋਟ ਹੋਣੀ।
ਕਿਉਂਕਿ ਹੁਣ ਕੁਝ ਨਹੀਂ ਗਾ ਕੱਢਣ ਪਾਉਣ ਨੂੰ, ਕੋਈ ਏਡਾ ਵੱਡੀ ਗੱਲ ਹੈ ਨਹੀਂ। ਹੁਣ ਵੇਖ ਲਓ ਇੱਕ ਸ਼ੰਭੂ ਆ ਇੱਧਰ ਆ, ਆ ਵੇਖ ਇੱਧਰ।
ਨਾੜਾਂ ਮਖਾ ਦੇ ਗੱਲ।
ਵੇਖ। ਅਸਲ ਚੀਜ਼ ਵਾ।
ਗਾਂਹ ਬਰੂਦ ਹੀ ਫੜਨੇ ਆ ਨਾ।
ਤੇ ਇਹ ਆ ਵੀ ਗਾਂਹ ਵੀ ਆ ਵੇ। ਵਾਹ। ਇਹ ਬਈ ਪਰਸੋਂ ਸੂਈ ਆ।
ਹਾਂ।
ਅੱਜ ਖਾਲੀ ਸਵੇਰੇ ਕੀਤੀ।
ਕਰਤੀ ਆ।
ਖਾਲੀ ਹੋ ਕੇ ਤੇ ਦੁੱਧ ਪਤਾ ਇਹਦੇ ਥੱਲੇ ਕਿੰਨਾ ਹੈ?
ਹਾਂਜੀ।
10 ਤੋਂ ਵੀ ਪਲੱਸ ਹੋਊ।
10 ਤੋਂ ਪਲੱਸ ਆ।
ਹਾਂ, ਤੇ ਚੋਣ ਕਿਤੇ ਲੱਗੀ ਆ ਵੀ ਕਿਤੇ ਕਾਹਨੂੰ ਗੱਲਾਂ। ਦੂਜਾ ਸੂਆ, ਇਹਨੇ ਪਹਿਲਣ ਨੇ 13 ਕਿਲੋ ਦੁੱਧ ਦਿੱਤਾ ਜੀ।
ਅੱਛਾ।
ਹੁਣ ਛੇ ਦੰਦ ਆ ਤੇ ਦੂਜਾ ਸੂਆ।
ਠੀਕ ਆ।
ਹਾਂ, ਇਹ ਵੱਡੀਆਂ ਝੋਟੀਆਂ ਨੇ, ਜਿਨ੍ਹਾਂ ਨੇ ਬਾਈ ਇਹ ਲੈਣੀ ਆ, ਉਹਨਾਂ ਨੇ ਉਹ ਨਹੀਂ ਲੈਣੀ।
ਉਹ ਨਹੀਂ ਲੈਣੀ ਆ।
ਉਹਨਾਂ ਨੇ 1.25 ਲੱਖ ਵਾਲੀ ਮੈਂਹ ਲੈਣੀ ਆ ਨਾ ਜਿਹਨੇ, ਉਹਨੇ ਇਹੋ ਲੈਣੀ ਆ।
ਨਹੀਂ ਲੈਣੀ, ਇਹੀ ਲੈਣੀ।
ਤੇ ਜਿਹਨੇ ਦੂਜੀ ਲੈਣੀ ਆ ਨਾ, ਲੱਖ ਲਾਉਣਾ, ਉਹਨੇ ਉਹਨਾਂ ਦੀ ਲੈਣੀ ਆ।
ਇਹ ਤਾਂ ਗੱਲ ਸਹੀ ਹੈ ਤੁਹਾਡੀ।
ਵੇਖ ਮਹੀਆਂ ਕਿੱਦਾਂ ਦੀਆਂ ਨੇ। ਇਹ ਵੀ ਦੁੱਧ ਮੈਂ ਮਾਲਕ ਸੱਚੇ ਪਾਤਸ਼ਾਹ ਤੋਂ ਡਰ ਕੇ ਕਹਿਣਾ, ਜੇ 15 ਕਿਲੋ ਤੋਂ ਘੱਟ ਦਿੱਤਾ ਤੇ ਫਿਰ ਮੁੜ ਕੇ ਸਾਡੇ ਘਰੇ ਗਾਹਕ ਹੀ ਨਾ ਆਵੇ। ਸਹੀ ਗੱਲ।
ਅੱਛਾ ਜੀ।
ਹਾਂ, ਇਦਾਂ ਦੀਆਂ ਝੋਟੀਆਂ ਨੇ, ਚੋਣ ਲੱਗੀ ਵੀ ਕਿਤੇ।
ਨਸਲ ਬਾਈ ਜੀ, ਨਸਲ ਦੱਸੀ ਜਾਂਦੀ, ਝੋਟੀਆਂ ਕਿਹੜੇ ਟੌਪ ਦੀਆਂ।
ਇਹ ਬਾਈ ਹੁਣ ਛੋਟੀ, ਇਹਦੀ ਵੀ ਗੱਲ ਮੈਂ ਛੋਟੀ ਜਿਹੀ ਆ।
ਹਾਂ।
ਮਤਲਬ ਵੀ ਵੱਡੀ ਗੱਲ ਇਹ ਚ ਮੁੱਲ ਚ ਨਹੀਂ ਮੈਂ ਕਰਦਾ। ਵੈਸੇ ਮੁੱਲ ਆਮ ਇਹਦਾ 1.45 ਰੱਖਿਆ ਹੈ।
ਠੀਕ ਆ।
ਪਰ ਹੁਣ ਮੈਂ ਵੀਡੀਓ ਦੇ ਥਰੂ ਇਹ ਗੱਲ ਕਹਿਣਾ ਵਾਂ ਵੀ 1.30 ਦੀ ਦੇ ਦੇਣੀ ਆ, ਵਿੱਚ ਉਹਦੇ ਚੋਂ 1000 ਛੋਟ ਕਰ।
1.29 ਦੀ।
ਵੇਖ ਲਓ, ਹੁਣ ਜਾਇਜ਼ ਹੈ ਕਿ ਨਹੀਂ?
ਜਾਇਜ਼।
ਹੁਣ ਇਹਦੋਂ ਅੱਗੇ ਰੱਬ ਦਾ ਨਾਂ ਜੇ, ਰੁਪਈਏ ਲਾ ਕੇ ਲਿਆਂਦੀਆਂ।
ਨਹੀਂ, ਨਹੀਂ, ਬਿਲਕੁਲ।
ਵੱਡੀਆਂ ਝੋਟੀਆਂ ਨੇ, ਰੁਪਈਏ ਲਾਏ ਆ।
ਬਿਲਕੁਲ।
ਤੇ ਜੇ ਹੁਣ ਇਹਨਾਂ ਡੰਗਰਾਂ ਦੇ ਵੀ ਕਹੇ ਨਾ ਕੋਈ ਵੀ ਮੁਫਤ ਮਿਲ ਜਾਣ, ਉਹ ਨਹੀਂ ਮਿਲਦਾ।
ਨਹੀਂ ਮਿਲਦਾ, ਬਿਲਕੁਲ।
ਉਹ ਤੋਹਫਾ ਜੀ।
ਅੱਛਾ।
ਸੂਈ? ਹਾਂਜੀ, ਅਸਟਾਮ ਤੇ ਲਿਖ ਦਿਆਂਗੇ। ਹਾਂ। ਥੋੜ੍ਹੀ ਜਿਹੀ ਨਾ ਡਰਾਕਲ ਆ, ਥੋੜ੍ਹੀ ਡਰਦੀ, ਘਾਬਰਦੀ ਆ ਥੋੜ੍ਹੀ ਜਿਹੀ, ਕੈਮਰੇ ਤੋਂ ਵੀ ਘਾਬਰੂ, ਸਾਡੇ ਕੋਲ ਵੀ ਅਜੇ ਕਰਦੀ ਆ।
ਹਾਂਜੀ।
ਇਹ ਨਾ ਪਰਸੋਂ ਸੂਈ ਆ, ਇਹਦੀ ਸਟਾਰਟਿੰਗ ਜਿਹੜੀ ਬੌਲੇ ਦੀ ਆ ਨਾ, ਹਾਂ, ਉਹ ਕੋਈ ਕੰਡੇ ਲਾ ਲੇ, ਮਿਣ ਕੇ ਲੈ ਜੇ, 12-13 ਕਿਲੋ ਦੀ ਆ।
12 ਕਿਲੋ ਦੀ।
12 ਲਾ ਲਓ, 12 ਦੀ ਰੱਖ ਲਓ, ਜਿੰਨੇ ਵੀ ਲੈਣੀ ਲੈ ਜੇ। ਪਿੰਡਾ ਵੇਖੋ ਕਿੱਡਾ ਬਰੀਕ ਆ, ਨਸਲ ਵਾਲੀ ਆ, ਆਰਾਮ ਨਾਲ ਫੜ ਕੇ ਲਈ ਆ, ਥੋੜ੍ਹੀ ਜਿਹੀ ਘਾਬਰਦੀ ਆ।
ਖੋਲੋ।
ਅੱਛਾ ਬਾਈ, ਇਹਦੀ ਗੱਲ ਏਦਾਂ ਵਾ, ਇਹਦੀ ਕੋਈ ਸਟਾਮ ਤੇ ਲਿਖਾ ਲੇ, ਮੱਝ 16 ਕਿਲੋ ਦੁੱਧ ਨਾ ਲਵੇ।
ਹਾਂਜੀ। ਅੱਛਾ।
ਦੂਜਾ ਸੂਆ ਇਹਨੇ 16 ਦਿੱਤਾ, ਐਤਕੀਂ ਸੂਈ ਜੇ ਤੀਜਾ। ਵੇਖਣ ਨੂੰ ਮੈਂ ਕਹਿ ਦਿੰਦਾ ਸਰੀਰ ਵੱਲ ਵੇਖ ਕੇ ਵੀ ਇਹ ਦੂਜਾ ਵਾ। ਥੋੜ੍ਹੀ ਘਾਬਰਦੀ ਆ ਵੀ ਬੱਚੇ ਦਾ ਵੀ ਕਰਦੀ ਆ ਤੇ ਥੋੜ੍ਹੀ ਵੈਸੇ ਨਾ ਘਰੋਂ ਨਹੀਂ ਉਹਨਾਂ ਨੇ ਕੱਢੀ ਮਾਲਕਾਂ ਨੇ। ਹਾਂ। ਤੇ ਉਹਦਾ ਕਰਕੇ ਮੈਂ ਪਹਿਲਾਂ ਇਰਾਦਾ ਨਹੀਂ ਸੀ ਵੀ ਤੋਰੀਏ, ਫੇਰ ਅਗਲਾ ਕਹਿੰਦਾ ਯਾਰ ਦੁਬਾਰਾ ਤੋਰ ਕੇ ਵੀਡੀਓ ਪਾਓ, ਇਹ ਕਰੋ। ਹਾਂ। ਅਸੀਂ ਇਸ ਕਰਕੇ ਤੁਹਾਨੂੰ ਕਿਹਾ ਵੀ ਤੋਰ ਲਈਏ ਮਾੜਾ ਜਿਹਾ।
ਦੁੱਧ ਮੱਝ ਹੀ ਦੁੱਧ ਵਾਲੀ ਸੀ।
ਮੱਝ ਬਾਈ 18 ਕਿਲੋ ਦੁੱਧ ਵਾਲੀ ਆ।
ਅੱਛਾ ਜੀ।
ਹਾਂ, 16 ਦਿੱਤਾ। ਕਸਮ ਖਾ ਕੇ ਉਹਨੇ ਜਨਾਨੀ ਨੇ ਇਹ ਗੱਲ ਕਹੀ, ਮਾਤਾ ਨੇ, ਹਾਂ, ਕਿ ਪੁੱਤਰ 8 ਕਿਲੋ ਦੁੱਧ ਅਸੀਂ ਡੰਗ ਦਾ ਨਾਪਿਆ। ਹਾਂ। ਤੇ ਐਤਕੀਂ ਅਸੀਂ 20 ਕਿਲੋ ਵੀ ਚਵਾ ਸਕਨੇ ਆਂ, ਪਰ ਅਸੀਂ 20 ਨਹੀਂ ਕਹਿਣਾ ਹੁਣ, ਅਸੀਂ ਤੇ 20 ਕਹਿਆ ਤੇ ਫਾਇਦਾ ਕੋਈ ਨਹੀਂ, ਆਪਣੀ ਸਮਝ ਨਾਲ।
ਨਹੀਂ, ਬਿਲਕੁਲ, ਬਿਲਕੁਲ, ਬਿਲਕੁਲ।
ਐਸ ਵੇਲੇ ਬੌਲਾ ਪਾੜਦਾ ਜੇ। ਹਾਂ। 13 ਕਿਲੋ ਹੋਊਗਾ।
ਠੀਕ ਆ।
12 ਦੇ ਕੋਈ ਮੰਗਾ ਲੇ ਘਰੇ ਤੇ ਚੋਣ ਲੱਗਾ ਹੋਊਗਾ ਵੀ ਜਵਾਕ ਚੋ ਲੇ।
ਚਲੋ।
ਇੰਨੀ ਚੰਗੀ ਚਵਾਈ ਲੱਗੀ ਐ। ਤੇ ਸੰਦੀਪ ਸਿੰਘ, ਇਹ ਵੀ ਮੁੱਲ ਮੱਲ ਕਰਨ ਨੂੰ ਤੇ ਹੁਣ ਇਦਾਂ ਦਾ ਜੇ ਲੈਣ ਜਾਈਏ ਜਾਨਵਰ ਤੇ ਅਗਲੇ 2 ਲੱਖ ਮੰਗਦੇ ਨੇ। ਇਹ ਵੀ ਇਹਦੇ ਬਰਾਬਰ ਹੀ ਚੱਲ ਦੇ ਦਾਂਗੇ।
ਚਲੋ।
1.30 ਦੀ ਦੇ ਦਾਂਗੇ, 1000 ਛੋਟ ਵੀ ਕਰ ਦਾਂਗੇ।
ਬਸ ਠੀਕ ਆ।
ਹੋਰ ਦੱਸੋ ਹੁਣ, ਹੋਰ ਜੇ ਕਹੇ ਨਾ ਵੀ ਹੁਣ ਇਹਤੋਂ ਘੱਟ।
ਨਹੀਂ, ਠੀਕ ਆ।
ਭਰਾਵਾ।
ਨਹੀਂ, ਨਹੀਂ, ਠੀਕ ਆ।
ਕਿਉਂਕਿ ਪੈਸੇ ਲਾਏ ਇਹਨਾਂ ਤੇ ਇਹਨਾਂ ਦੇ ਵਿੱਚ ਬਿਲਕੁਲ ਉਹ ਜਿੱਦਾਂ ਆਪਾਂ ਵੀਡੀਓ ਦੇ ਉੱਤੇ ਐਂ ਕਰਕੇ ਨਹੀਂ ਪਾਇਆ ਹੁੰਦਾ ਕਿ ਸਾਡਾ ਉਹ ਛੋਟਾ ਹੀ ਮਾਰਜਨ ਜੇ, ਉਹ ਸਾਰਿਆਂ ਨੂੰ ਪਤਾ ਲੱਗ ਜਾਣਾ ਵਾ ਸਾਡੀ।
ਪੈਸੇ ਲਾਏ, ਪੈਸੇ।
ਬਾਕੀ ਚੰਗੇ ਜਾਨਵਰ ਆ, ਵਾਹਿਗੁਰੂ ਕਿਰਪਾ ਕਰੇ, ਜਿਹੜਾ ਵੀ ਲੈ ਗਿਆ ਦੁਬਾਰਾ ਆਊਗਾ।
ਚੰਗੇ ਜਾਨਵਰ।
ਤੇ ਭਰਾ ਤੁਹਾਡੇ ਦਾ ਨਾਂ ਜੇ ਗਰਸਿੰਦਰ ਸਿੰਘ ਤੇ ਪਿੰਡ ਮਾਲੀਆ, ਜ਼ਿਲ੍ਹਾ ਗੁਰਦਾਸਪੁਰ ਜੀ। ਤੇ ਜਿੰਨੇ ਵੀ ਆਉਣਾ, ਫੋਨ ਨੰਬਰ ਤੁਹਾਡੇ ਸਕਰੀਨ ਤੇ ਚੱਲਣ ਡਿਆ, ਫੋਨ ਕਰਕੇ ਆਇਓ। ਸਤਿ ਸ਼੍ਰੀ ਅਕਾਲ।